ਲੈ ਹੁਣ ਪੱਗ ਪੁੱਗ ਤਾਂ ਬੰਨ੍ਹ ਲਈ।
ਹੋ ਗਏ ਤਿਆਰ? ਪੱਗ ਪੁੱਗ ਬੰਨ੍ਹ ਲਈ ਤੁਸੀਂ?
ਹਾਂ, ਪੱਗ ਤਾਂ ਮੈਂ ਬੰਨ੍ਹ ਲਈ ਵਾਰੀ। ਕਿਵੇਂ ਸੀ?
ਅੱਛਾ, ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ।
ਹਾਂ।
ਉਹ ਜਾ ਆਉਂਦੇ ਮੰਡੀ।
ਆਹਾ, ਇੱਥੇ ਹੀ ਰੱਖ ਰੱਖਿਆ ਉਹ।
ਇਹ ਜਵਾਕ ਨੇ ਰੱਖਤੀ ਹੋਣੀ ਆ।
ਮੇਰੇ ਕੱਪੜੇ ਖਰਾਬ ਕਰ ਦੇਣੀ ਸੀ।
ਤੇ ਉਹ ਹੋ ਗਏ ਤਿਆਰ ਫਿਰ, ਮੰਡੀ ਮੁੰਡੀ ਜਾ ਆਉਂਦੇ।
ਮੰਡੀ ਤੇ ਲੈ ਆਨੇ ਆ।
ਹਾਂ।
ਮੈਂ ਤੈਨੂੰ ਐਂ ਕਿਹਾ ਸੀ, ਮੈਂ ਕਿਹਾ ਮੈਂ ਇਕੱਲਾ ਹੀ ਆਇਆ ਨਾ।
ਦੇਖ ਲੋ, ਨਹੀਂ ਮੈਂ ਵੀ ਜਾ ਆਉਂਦੀ। ਚੱਲ ਤੁਸੀਂ ਇਕੱਲੇ ਜਾ ਆਓ, ਚੱਲ ਫਿਰ।
ਹਾਂ।
ਤੁਸੀਂ ਆਣ ਜਾ ਕੇ ਜਵਾਕਾਂ ਦਾ ਜਨਮ ਦਿਨ ਆ ਤੇ ਜਵਾਕ ਦਾ ਮਨਾ ਲਈਏ, ਫਿਰ ਵੱਡੇ ਦਾ ਆਜੂ ਵਾਲਾ 2 ਦਿਨਾਂ 4 ਦਿਨਾਂ ਨੂੰ।
ਭਲੀ ਪੜ੍ਹੀ ਲਿਖੀ ਹੈ ਯਾਰ ਤੂੰ।
ਹਾਂ।
ਤੂੰ ਮੇਰੀ ਗੱਲ ਸੁਣ।
ਹਾਂ।
ਜੇ ਜਿਹੜੇ ਜਨਮ ਦਿਨ ਹੁੰਦੇ ਨੇ, ਇਹ ਆਪਣੇ ਗੁਰੂ ਸਾਹਿਬ ਦੇ ਸੀ, ਦਸੇ ਪਾਤਸ਼ਾਹੀਆਂ ਹੋਈਆਂ, ਉਹਨਾਂ ਦੇ ਜਨਮ ਦਿਨ ਮਨਾਉਂਦੇ ਆ। ਵੇਖ, ਗੁਰੂ ਘਰਾਂ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਹੁੰਦੇ ਆ, ਹਨਾ?
ਮੈਂ ਐ ਨਹੀਂ ਕਹਿੰਦੀ ਵੀ ਮਨਾਉਂਦੇ ਤਾਂ ਹੈਗੇ ਆ ਵੀ ਗੁਰੂਆਂ ਦੇ ਆਪਣੇ ਤੋਂ ਉੱਚੇ ਪੱਧਰ ਤੇ ਮਨਾਉਂਦੇ ਆ, ਆਪਾਂ ਨੀਵੇਂ ਪੱਧਰ ਤੇ ਜਵਾਕਾਂ ਦਾ ਵੀ ਜੀ ਸਰੱਸਾ ਕਰਨ ਵਾਲਾ। ਹੁਣ ਇਹ ਜਵਾਕ ਦਾ ਜਨਮ ਦਿਨ ਹੈ, ਕਿੰਨਾ ਚਾਅ ਚੜਿਆ ਫਿਰਦਾ, ਤਿਆਰ ਹੋਇਆ ਫਿਰਦਾ। ਹੋਇਆ ਫਿਰਦਾ ਨਾ?
ਹੈ ਕੁਛ ਕੀ ਲੈ ਕੇ ਆਵਾਂ ਪੁੱਤ ਤੇਰੇ ਵਾਸਤੇ?
ਤੇਰੇ ਹੈਪੀ ਬਰਥਡੇ ਨਾ ਪੁੱਤ?
ਕੇਕ ਲੈ ਕੇ ਆਵਾਂ? ਅੱਛਾ, ਤੇਰੇ ਵਾਸਤੇ ਕੇਕ ਲੈ ਕੇ ਆਵਾਂ।
ਆ ਦੇ, ਕੇਕ ਲੈ
ਠੀਕ ਆ ਪੁੱਤ, ਹੋਰ ਕੀ ਲੈ ਕੇ ਆਵਾਂ ਤੇਰੇ ਵਾਸਤੇ?
ਸਮੋਸੇ ਵੀ।
ਅੱਛਾ, ਤੇ ਹੋਰ?
ਟੌਫੀਆਂ ਲਿਆ ਦੀਆਂ।
ਚੰਗਾ, ਟੌਫੀਆਂ ਲਿਆ ਦੂੰ। ਚੰਗਾ ਪੁੱਤ, ਲਿਆ ਦੂੰ ਫਿਰ ਮੈਂ, ਚੰਗਾ।
ਹਾਂ, ਹੁਣ ਤੁਸੀਂ ਤੁਰੋ, ਬਾਹਲਾ ਦੁਪਹਿਰਾ ਨਾ ਕਰੋ, ਜਾਓ ਟਾਈਮ ਨਾਲ, ਨਾਲ ਤੇ ਇੱਕ ਕੇਕ ਲਿਆਇਓ, ਇੱਕ ਵੱਡੇ ਦਾ ਕੇਕ ਲਿਆਇਓ ਤੇ ਇੱਕ ਇਹਦਾ ਲਿਆਇਓ, ਇਕੱਠਿਆਂ ਦਾ ਹੀ ਮਨਾ ਦਾਂਗੇ ਫਿਰ ਆਪਾਂ ਜਨਮ ਦਿਨ।
ਤੂੰ ਤਾਂ ਬਸ ਇੱਕ ਮੇਰੀ ਗੱਲ ਸੁਣ।
ਹਾਂ।
ਤੂੰ ਕੇਕਾਂ ਨੂੰ ਰਹਿਣ ਦੇ ਤੇ ਮੈਂ ਊਂ ਖਾਣ ਪੀਣ ਨੂੰ ਬੱਚਿਆਂ ਨੂੰ ਸਮਾਨ ਲਿਆ ਦੂੰਗਾ, ਫਿਰ ਵੀ ਇੱਕੋ ਗੱਲ ਐ।
ਉੱਥੇ ਹੀ ਆਜੂ ਗੱਲ, ਉਹ ਵੀ ਤਾਂ ਖਾਣ ਪੀਣ ਚ ਹੀ ਆਊਗਾ ਕੇਕ, ਨਾਲੇ ਤੇ ਜਵਾਕ ਕੱਟ ਲੈਣਗੇ। ਲੋਕਾਂ ਦੇ ਜਵਾਕਾਂ ਨੂੰ ਦੇਖ ਜਨਮ ਦਿਨ ਮਨਾਉਂਦੇ, ਕੇਕ ਕੱਟਦੇ ਆ, ਆਪਣੇ ਜਵਾਕਾਂ ਦਾ ਵੀ ਝਾਕ ਕਰਦੇ ਆ, ਜੀ ਤਾਂ ਕਰਦਾ ਹੀ ਇਹਨਾਂ ਦਾ ਵੀ ਨਿਆਣਾ ਦਾ, ਫਿਰ ਕੀ ਜੇ ਆਪਣੇ ਬੋਲ ਕੇ ਨੀ ਦੱਸਦੇ ਤਾਂ।
ਪਹਿਲਾਂ ਗੱਲ ਮੇਰੀ ਗੱਲ ਸੁਣ।
ਹਾਂ।
ਆਪਣਾ ਪਰਮ ਕਿੱਥੇ ਹੈ?
ਪਰਮ ਇੱਧਰ ਅੰਦਰ ਫਿਰਦਾ ਹੋਊਗਾ, ਉਹਨੂੰ ਪੁੱਛ ਲੈ ਵੀ ਕੀ ਖਾਣ ਨੂੰ ਲਿਆਉਣਾ ਤੇ ਜਵਾਕਾਂ ਨੂੰ ਜਨਮ ਦਿਨ ਆ, ਜਾਂ ਪੁੱਛ ਲੈ ਉਹਨੂੰ ਫਿਰ।
ਚੱਲ ਫਿਰ ਮੈਂ ਠੀਕ ਹੈ ਗੱਲ, ਮੈਂ ਉਹਨੂੰ ਪੁੱਛਦਾ ਜਾਂ ਤੂੰ ਬੋਲ ਮਾਰ ਕੇ ਲਿਆ ਦੂੰ।
ਮੈਂ ਲਿਆਉਣੀ ਆ ਬੋਲ ਮਾਰ ਕੇ।
ਖੁਸ਼ ਹੈ?
ਪਰਮ ਕਿੱਥੇ ਪਤਾ?
ਹਾਂ ਖੁਸ਼ ਹੈ ਫਿਰ ਕੀ?
ਡੈਡੀ, ਤੁਸੀਂ ਬੁਲਾਇਆ ਸੀ?
ਹਾਂ ਬੇਟੇ, ਆਇਆ ਭਈਆ। ਉਹ ਮੈਂ ਕਹਿੰਦਾ ਸੀ, ਮੈਂ ਮਾਨਸਾ ਜਾਂਦਾ ਸੀਗਾ, ਕੁਛ ਖਾਣ ਪੀਣ ਨੂੰ ਮੰਗਾਉਣਾ ਹੈਗਾ।
ਹਾਂਜੀ, ਸਾਡਾ ਬਰਥਡੇ ਹੈਗਾ ਹੁਣ ਦੋਨੇ ਭਰਾਵਾਂ ਦਾ।
ਹਾਂ।
ਅਸੀਂ ਇਕੱਠੇ ਹੀ ਮਨਾ ਲਾਂਗੇ, ਸਾਨੂੰ ਕੇਕ ਲਿਆ ਦਿਓ ਇੱਕ ਤਾਂ।
ਆਏ ਤਾਂ ਤੇਰੀ ਮੰਮਾ ਵੀ ਕਹਿੰਦੀ ਸੀ, ਕਹਿੰਦੀ ਕੇਕ ਲਿਆਈ ਹੈ, ਕਹਿੰਦੀ ਦੋਨਾਂ ਦੋਨਾਂ ਦਾ ਇਕੱਠਾ ਜਨਮ ਦਿਨ ਮਨਾ ਲਾਂਗੇ ਆਪਾਂ। ਪਰ ਮੈਂ ਤੈਨੂੰ ਐਂ ਕਹਿੰਦਾ ਸੀ, ਹੈ ਤੂੰ ਮੈਨੂੰ ਖਾਣ ਪੀਣ ਨੂੰ ਦੱਸ ਕੀ ਕੁਛ ਲਿਆ ਕੇ ਦੇਵਾਂ?
ਕੇਕ ਤਾਂ ਲਿਆਈ ਦਿਓ ਡੈਡੀ।
ਕੇਕ ਚੱਲ ਲਿਆ ਦੂੰਗਾ, ਚੰਗਾ ਫਿਰ ਤੈਨੂੰ ਨਾਰਾਜ਼ ਨਹੀਂ ਕਰਦਾ।
ਸਮੋਸਾ ਲਿਆ ਦਿਓ।
ਸਮੋਸਾ ਵੀ ਲਿਆ ਦੂੰ, ਹੋਰ ਦੱਸ।
ਕੋਲਡ ਡਰਿੰਕ ਲਿਆ ਦਿਓ।
ਕੋਲਡ ਡਰਿੰਕ ਵੀ ਲਿਆ ਦੂੰ, ਹੋਰ ਦੱਸ।
ਟੌਫੀਆਂ ਲਿਆ ਦਿਓ।
ਟੌਫੀਆਂ ਵੀ ਲਿਆ ਦੂੰ, ਹੋਰ ਦੱਸ।
ਹੋਰ ਤਾਂ ਬਸ ਹੀ।
ਬਸ?
ਹਾਂ।
ਬਸ?
ਹਾਂਜੀ।
ਚੱਲ ਠੀਕ।
ਸੱਚ ਡੈਡੀ, ਇੱਕ 5 ਕਿਲੋ ਚੌਲ ਲਿਆਇਓ ਤੇ 1 ਕਿਲੋ ਤਿਲ ਲਿਆਇਓ।
ਤਿਲ ਤੇ ਚੌਲ ਕੀ ਕਰਾਉਣੇ ਆ ਪੁੱਤ ਤੈਂ?
ਡੈਡੀ, ਤੁਹਾਨੂੰ ਆਇਆ ਨੂੰ ਦੱਸੂ ਮੈਂ।
ਚੱਲ ਠੀਕ ਹੈ, ਚੰਗਾ ਲਿਆ ਦੂੰਗਾ ਪੁੱਤ, ਉਹ ਵੀ ਲਿਆ ਦੂੰ।
ਉਹ ਲਿਆਇਓ ਡੈਡੀ।
ਚੰਗਾ ਪੁੱਤ, ਚੰਗਾ, ਉਹ ਵੀ ਲਿਆ ਦੂੰ। ਚੱਲ ਪੁੱਤ, ਚੱਲੀਏ ਫਿਰ ਆਪਾਂ।
ਠੀਕ ਹੈ, ਚਲੋ।
ਮੋਟਰਸਾਈਕਲ ਖੜਾ ਦਈਏ, ਬੀਬੀ ਕੋਲ ਜਾਈਏ। ਆ ਖੁਸ਼, ਬੀਬੀ ਕੋਲ ਚੱਲ ਕੇ ਆਈਏ। ਆਇਆ, ਮੱਥਾ ਟੇਕ ਕੇ ਆ ਬੀਬੀ ਨੂੰ, ਫਿਰ ਚੱਲਾਂਗੇ। ਮੱਥਾ ਟੇਕ।
ਚੰਗਾ ਵੀ ਹੈ ਫਿਰ।
ਕਿੱਥੇ ਜਾਣਾ ਮੁੰਡਿਆ ਤੂੰ? ਗੁਰੂ ਭਲਾ ਕਰੇ, ਤੰਦਰੁਸਤੀ ਦੇ। ਤੂੰ ਕਿੱਥੇ ਜਾਣਾ ਹੈ?
ਮੈਂ ਤਾਂ ਮਾਨਸਾ ਜਾਂਦਾ ਸੀ ਵੀ ਇਹ।
ਕਿਉਂ?
ਓਏ, ਇਹਦੀ ਮੰਮੀ ਕਹਿੰਦੀ ਜਨਮ ਦਿਨ ਆ, ਕਹਿੰਦੀ ਇਹਨਾਂ ਨੂੰ ਕੁਛ ਖਾਣ ਪੀਣ ਨੂੰ ਲਿਆ ਕੇ ਦੇ, ਕਹਿੰਦੀ ਕੇਕ ਲਿਆ ਕੇ ਦੇ।
ਅੱਛਾ, ਉਹ ਤਾਂ ਗੁਰੂਆਂ ਦਾ ਮਨਾਉਂਦੇ ਹੁੰਦੇ ਆ ਦੁਨੀਆ, ਸਿੱਖ ਲੋਕ।
ਹਾਂ।
ਚੱਲ ਬਹਾਨੇ ਨਾਲ ਜਵਾਕ ਖਾ ਲੈਣਗੇ ਫਿਰ।
ਆਈਂ ਮੈਂ ਕਹਿਣਾ ਵੀ ਹਨਾ, ਚੱਲ ਜਵਾਕ ਖਾ ਲੈਣਗੇ, ਕੀ ਹੁੰਦਾ ਨਾ। ਚੱਲ ਕੇਕ ਲਿਆ ਨਾ।
ਹਾਂ।
ਤੇ ਇਹਨਾਂ ਨੂੰ ਹੋਰ ਕੀ ਕੁਛ ਲਿਆ ਕੇ ਦੇਵਾਂ ਵੀ?
ਹੋਰ ਲਿਆ ਦੀਂ ਜਿਹੜਾ ਕੁਛ ਮੰਗੂਗਾ, ਨਾਲ ਹੀ ਜਾਊ ਛੋਟਾ ਤੇਰਾ?
ਹਾਂ, ਨਾਲ ਜਾਊ, ਜਾਊ ਤਾਂ ਵੱਡਾ ਵੀ ਜਾਊ, ਦੋਨੇ ਹੀ ਜਾਣਗੇ।
ਫਿਰ ਜਿਹੜਾ ਆਖਣਗੇ ਲੈ ਦੀਂ ਚੱਲ।
ਹਾਂ।
ਇਹਨਾਂ ਨੂੰ ਤਾਂ ਉਹਦੇ ਖਾਣ ਪੀਣ ਦਾ, ਹੋਰ ਜਨਮ ਦਿਨ ਦਾ ਇਹਨਾਂ ਨੂੰ ਕੀ ਪਤਾ।
ਹਾਂ, ਇਹਨਾਂ ਨੂੰ ਕੀ ਪਤਾ ਹੈ। ਚੱਲ ਐਂ ਆ, ਫਿਰ ਦੂਜੇ ਜਵਾਕ ਮਨਾਉਂਦੇ ਨਾ ਸਕੂਲਾਂ 'ਚ, ਫਿਰ ਬੱਚਿਆਂ ਨੂੰ ਐਂ ਹੁੰਦਾ ਹੈਗਾ ਵੀ ਸਾਡਾ ਮਾਂ ਪਿਓ ਨੇ ਸਾਡਾ ਮਨਾਇਆ ਨੀਗਾ, ਹਨਾ। ਫਿਰ ਇਹ ਨਾਰਾਜ਼ ਹੋਣਗੇ, ਕਾਹਨੂੰ ਨਾਰਾਜ਼ ਕਰਦੇ ਆ, ਕੀ ਹੁੰਦਾ, 500-700 ਰੁਪਿਆ ਲੱਗ ਜਾਊ, ਹੋਰ ਕੀ ਹੋ ਜਾਊਗਾ।
ਊਂ ਤਾਂ ਜਿਨ੍ਹਾਂ ਨੇ ਸਾਹਿਬਜ਼ਾਦੇ ਵਾਰੇ ਨਾ, ਉਹਨਾਂ ਦੇ ਦਿਨ ਮਨਾਉਂਦੇ ਨੇ ਲੋਕ ਜਨਮ ਦਿਨ। ਤੇ ਚੱਲ ਆਪਾਂ ਵੀ ਬੱਚੇ ਖਾ ਪੀ ਲੈਣਗੇ ਇੰਨੇ ਬਹਾਨੇ ਨਾਲ।
ਠੀਕ ਹੈ, ਠੀਕ ਹੈ ਮਾਤਾ।
ਹਾਂ।
ਚੰਗਾ ਮਾਂ।
ਚੰਗਾ ਵਾ।
ਜਾਣਾ ਫਿਰ, ਦੁਪਹਿਰੇ ਆ ਜਾਊ।
ਭਲਾ ਕਰੇ, ਤੰਦਰੁਸਤ।
ਆ ਵੀ ਆ ਸੇ ਦੁਕਾਨ ਕੇਕਾਂ, ਚੱਲ ਅੰਦਰ ਕੇਕ ਲੱਗੇ। ਸਮੋਸੇ ਮਿਲ ਜਾਣਗੇ ਤੁਹਾਡੇ ਕੋਲ?
ਹਾਂਜੀ।
ਤੇ ਉਹ ਕੇਕ ਦਾ?
ਸਮੋਸੇ ਨਹੀਂ, ਉਹ ਪੈਟੀ ਮਿਲੂਗੀ, ਪੈਟੀ ਨਹੀਂ।
ਪੈਟੀ ਨਹੀਂ, ਸਮੋਸੇ ਨਹੀਂ ਹੈ?
ਨਾ। ਅੱਛਾ, ਬੱਚੇ ਦਾ ਨਾਂ ਕੀ ਹੈ?
ਬੱਚੇ ਦਾ ਖੁਸ਼ਪ੍ਰੀਤ ਹੈ ਜੀ।
ਕੀ ਤੇ?
ਹਾਂ ਜੀ?
ਕੀ ਤੇ?
ਖੁਸ਼ਪ੍ਰੀਤ, ਹਾਂਜੀ। ਉਹਦਾ ਦੂਜੇ ਦਾ ਪਰਮਪ੍ਰੀਤ ਹੈ ਜੀ, ਦੋਨਾਂ ਦਾ ਇਕੱਠਾ ਨਹੀਂ ਬਣਾਵਾ।
ਅੱਛਾ।
ਪਰਮਪ੍ਰੀਤ ਜੀ।
ਕਿਹੜੀ ਜਗ੍ਹਾ ਤੋਂ ਆਏ?
ਅਸੀਂ ਕਰਮਗੜ੍ਹ ਪਿੰਡ ਹੈ ਜੀ। ਹਾਂਜੀ।
ਬੱਚੇ ਦਾ ਪਰਮਜੋਤ?
ਨਾ, ਪਰਮਪ੍ਰੀਤ ਜੀ।
ਪਰਮਪ੍ਰੀਤ। ਤੁਸੀਂ ਪਹਿਲਾਂ ਵੀ ਆਏ ਸੀ ਨਾ?
ਹਾਂਜੀ, ਆਏ ਸੀ।
ਉਦੋਂ ਆਪਾਂ ਵੀਡੀਓ ਬਣਾ ਲੈਂਦੇ।
ਹਾਂਜੀ, ਹਾਂਜੀ, ਹਾਂਜੀ।
ਗੱਲ ਹੋਈ ਸੀ।
ਹਾਂਜੀ, ਹਾਂਜੀ।
ਮੈਂ ਗੱਲ ਕਰ ਲਈ, ਐਂ ਨਹੀਂ ਪਤਾ ਕੀ ਗੱਲ ਹੋਈ।
ਠੀਕ ਹੈ। ਉਹ ਬਸ ਐਂ ਹੋਇਆ ਜੀ, ਬੱਚਾ ਕਹਿੰਦਾ ਉਹ ਕਰਨਾ ਹੈ, ਕੇਕ ਕੱਟਣੀ ਕੱਟਣਾ ਹੈ, ਊਂ ਤਾਂ ਅਸੀਂ ਗੁਰਸਿੱਖੀ ਫੇਸ ਤੇ ਆਈ ਵੀ ਚੱਲ ਗੁਰੂ ਮਨਾ ਲੈਂਦੇ ਆ।
ਕੋਈ ਖਾਸ ਗੱਲ ਨਹੀਂ।
ਹਾਂ, ਫਿਰ ਉਹ ਮਾਤਾ ਕਹਿੰਦੀ ਵੀ ਜਦੋਂ ਸਕੂਲਾਂ ਦੇ ਵਿੱਚ ਬੱਚੇ ਉਹ ਕਰਦੇ ਹੈਗੇ, ਵੀ ਬੱਚੇ ਨੂੰ ਨਾਰਾਜ਼ ਨਾ ਕਰ, ਕਹਿੰਦੀ ਤੂੰ ਲਿਆ ਕੇ ਦੇ ਕਹਿੰਦੀ। ਹਾਂਜੀ, ਹਾਂਜੀ। ਇਹ ਦੋਨਾਂ ਦਾ ਨਾਮ ਪਤਾ ਜੀ ਫਿਰ?
ਹਾਂ ਜੀ, ਤੁਸੀਂ ਇਹਨਾਂ ਦੇ ਦੋਨੇ ਕੋਲ ਹੀ।
ਠੀਕ ਹੈ ਜੀ।
ਪਰਮਪ੍ਰੀਤ ਤੇ ਖੁਸ਼ਪ੍ਰੀਤ।
ਠੀਕ ਹੈ। ਇਹ ਕੇਕ ਤੁਸੀਂ ਆਪ ਤਿਆਰ ਕਰਦੇ ਹੋ ਜੀ?
ਆਪਣਾ ਆਪਦਾ ਕੰਮ ਹੈ ਜੀ।
ਠੀਕ ਹੈ ਜੀ, ਠੀਕ।
22 ਹੋ ਗਈ ਹੈ ਨਾ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹੋਰ ਦੱਸੋ, ਚਾਹ ਪਾਣੀ?
ਹੋਰ ਤਾਂ ਸਮੋਸੇ ਲੈਣੇ ਸੀ, ਸਮੋਸੇ ਕਹਿੰਦੇ 200।
ਸਮੋਸੇ ਮੈਂ ਤੁਹਾਨੂੰ ਦੱਸਦਾ, ਜ਼ਿਆਦਾ ਜ਼ਿਆਦਾ ਤੋਂ ਲੈ ਜਾਓ।
ਹਾਂਜੀ, ਇਹ ਇੱਕ ਖੁਰੇ ਨਾ ਜੀ ਇਹਨੂੰ, ਉਹ ਇਸ ਹਿਸਾਬ ਨਾਲ ਤੁਸੀਂ ਬੰਦ ਕਰ ਦਿਓ, ਹੈਂ?
ਬਿਲਕੁਲ, ਉਸ ਹਿਸਾਬ ਨਾਲ।
ਹਾਂ, ਚੇਪੀਆਂ ਲਾ ਦਿਓ ਜੀ, ਹੈਨਾ?
ਨਾ ਨਾ, ਚੇਪੀ ਨਾਲ ਤਾਂ ਖੁੱਲ ਜੂ।
ਅੱਛਾ ਜੀ।
ਜਿੰਨਾ ਕੁ ਵੈਸੇ ਤਾਂ ਮੈਂ ਇਹ ਵਧੀਆ ਰਹੂ।
ਠੀਕ ਹੈ ਜੀ। ਨਾ ਹਵਾ ਪਊ ਨਾ ਮੋਟਰਸਾਈਕਲ ਦੀ।
ਨਹੀਂ ਜੀ, ਨਹੀਂ। ਠੀਕ ਹੈ। ਓਏ, ਉੱਪਰ ਬੈਠਾ ਹੈ।
ਨਾ ਖੁਸ਼ ਹੈ, ਆ ਦੇਖ, ਹੈਪੀ ਬਰਥਡੇ, ਆ ਦੇਖ।
ਟੌਫੀ ਦੇਵਾਂ?
ਕੇਕ ਲੈ ਲੈ ਪੁੱਤ।
ਟੌਫੀ ਦੇਵਾਂ?
ਆ ਦੇਖੀ, ਕੇਕ ਲੈ ਲਿਆ, ਆ ਦੇਖ, ਕੇਕ ਲੈ ਲਿਆ ਹੁਣ, ਹਨਾ?
ਆ ਲੈ ਬਈ। ਲਓ ਜੀ।
ਲਓ ਜੀ।
ਠੀਕ ਹੈ?
ਠੀਕ ਹੈ। ਹੁਣ ਹੋਰ ਕੀ ਚੀਜ਼ਾਂ ਲਵਾਂਗੇ ਆਪਾਂ? ਹੈਂ? ਹੋਰ ਵੀ ਲਵਾਂਗੇ ਚੀਜ਼ਾਂ ਨਾ। ਬਾਈ, ਸਤਿ ਸ੍ਰੀ ਅਕਾਲ। ਬਾਈ, ਕੇਲੇ ਕੀ ਰੇਟ ਲਾ 2.5 ਕਿਲੋ 100 ਦੇ।
ਕੇਲੇ 2.5 ਕਿਲੋ 100।
ਤੇ ਆਹ ਸਾਰਾ ਸਾਰਾ ਬਾਰੇ ਵੀਰੇ। ਵਧੀਆ ਬਾਈ, ਉਹ ਤਾਂ ਵਧੀਆ ਹੈ।
ਵਧੀਆ ਵੱਡੇ ਬਾਈ।
ਠੀਕ ਹੈ ਵੀਰੇ। ਗੱਲ ਕਰ, ਨਹੀਂ ਬਾਹਰ ਰੇਹੜੀਆਂ ਵਾਲਾ ਤਾਂ ਬਹਿਸ ਬੜਾ ਕਰਦੇ ਨਾ। ਅਗਲਾ ਕਹਿੰਦਾ ਐ ਨਹੀਂ ਬਾਹਰ ਹੀ ਹਨਾ। ਉਹ ਗਰੀਬ ਬੰਦੇ ਦੀ ਥੋੜਾ ਜਿਹਾ ਜ਼ਿਆਦਾ ਉਹ ਕਰ ਦਿੰਦੇ ਆ। ਹੈਂ, ਆਪਾਂ ਨੂੰ ਐ ਰਹਿਣਾ ਯਾਰ ਵੀ ਗਰੀਬ ਬੰਦਾ ਯਾਰ, ਉਹਨੇ ਵੀ 2 ਰੁਪਏ ਨਾਲ ਮਾਰੀ ਖੜਿਆ ਹਨਾ।
ਯਕੀਨ ਘੱਟ ਕਰਦੇ ਆ।
ਹਾਂ, ਯਕੀਨ ਘੱਟ ਕਰਦੇ ਆ।
ਬਣਦਾ।
ਹੈਂ? ਅਗਲਾ ਐ ਸਮਝ ਲੈਂਦਾ ਯਾਰ, ਇਹ ਤਾਂ ਰੇਹੜੀ ਵਾਲੀ ਹੈ ਲੈ।
ਆਇਓ ਬਾਈ ਜੀ।
ਲਓ ਬਾਈ।
ਹਾਂਜੀ ਬਾਈ। ਕੇਲੇ 2.5 ਕਿਲੋ 100 ਦੇ ਬਾਈ। ਤਿੰਨ ਨਹੀਂ ਦਿੰਦੇ ਬਾਈ।
ਬਾਈ, ਧੰਨਵਾਦ ਤੇਰਾ। ਧੰਨਵਾਦ। ਇੰਨੀ ਗਰਮੀ ਯਾਰ ਅੱਜ। ਪੱਖਾ ਲਾਈਏ 10 ਮਿੰਟ। ਉਹ ਪਾਣੀ ਪੂਣੀ ਲਿਆਓ ਜਵਾਕੋ।
ਡੈਡੀ ਆ ਗਏ?
ਹਾਂ, ਆ ਗਿਆ ਪੁੱਤ।
ਲਿਆ ਡੈਡੀ?
ਹਾਂ, ਤੇਰਾ ਸਮਾਨ ਲਿਆ।
ਸਾਰਾ ਜਿਹੜਾ ਮੈਂ ਮੰਗਾਇਆ ਸੀ ਲਿਆ?
ਕੇਕ ਲਿਆ ਕੇ ਫਰਿੱਜ 'ਚ ਰੱਖਦਾ। ਹਾਂ। ਠੰਡੇ ਦੀ ਬੋਤਲ ਲਿਆ ਕੇ ਰੱਖਦੀ।
ਮੈਂ ਉਹ ਨਹੀਂ ਕਹਿੰਦਾ ਡੈਡੀ, ਜਿਹੜਾ ਤੁਹਾਨੂੰ ਮੈਂ ਹੋਰ ਮੰਗਾਇਆ ਸੀਗਾ ਸਮਾਨ।
ਹੋਰ ਕੀ ਮੰਗਾਇਆ ਸੀ ਤੂੰ ਮੈਥੋਂ?
ਚੌਲ ਤੇ ਤਿਲ ਮੰਗਾਏ ਸੀ ਜਿਹੜੇ।
ਉਹ ਲਿਆਏ, ਲਿਆਏ, ਮੈਨੂੰ ਐਂ ਦੱਸ ਦੇ ਕਰਾਏਗਾ ਕੀ ਉਹ ਤੋਂ?
ਉਹ ਡੈਡੀ, ਤੁਹਾਨੂੰ ਮੈਂ ਬਾਅਦ ਚ ਹੀ ਦੱਸੂ, ਤੁਹਾਨੂੰ ਨਾਲ ਲੈ ਕੇ ਜਾਊਂਗਾ ਮੈਂ।
ਚੰਗਾ ਫਿਰ ਜਾ ਕਰਾ, ਤੇਰੀ ਮੰਮੀ ਨਾਲ ਤਿਆਰੀ ਕਰਾ ਲਾ, ਉਹ ਆਪਦਾ ਕੇਕ ਕੂਕ ਕਟਾ ਲਾ ਹੁਣ ਆਪਦਾ।
ਠੀਕ ਹੈ, ਤੁਸੀਂ ਵੀ ਆਇਓ।
ਮੈਂ ਆਉਣਾ, ਚੱਲ ਮੈਂ 10 ਕੁ ਮਿੰਟ ਆਰਾਮ ਕਰ ਆਵਾਂ ਪੱਖੇ ਥੱਲੇ, ਠੀਕ ਹੈ?
ਇੱਧਰ ਨਾ ਥੋੜਾ ਜਿਹਾ ਖਰਾਬ ਹੋ ਗਿਆ। ਗਰਮੀ ਹੈ ਨਾ, ਇੱਕ ਤਾਂ ਗਰਮੀ ਕਾਰਨ ਹੋ ਗਿਆ।
Happy birthday to you, happy birthday to you. ਚਲੋ ਭਾਈ, ਕੇਕ ਕੱਟੋ ਦੋਨੇ ਵੀਰੇ ਤੁਸੀਂ ਹੁਣ। ਚਲੋ ਖੜ ਜਾ ਦੋਨੇ ਵੀਰੇ, ਏਦਾਂ ਆਈਂ ਫੜ ਵੀ, ਇਹਦਾ ਹੱਥ ਫੜ ਵਿੱਚ।
ਇੱਥੋਂ।
ਠੀਕ ਹੈ ਨਾ? ਉਹ ਤਾਂ ਆਪ ਹੀ। Happy birthday to you. ਤੈਨੂੰ ਖਵਾਉਣਾ ਪੁੱਤ, ਮੈਨੂੰ ਨਹੀਂ। Happy birthday to you. ਲੈ ਤੈਨੂੰ ਵੀ ਖਵਾਵਾਂ। ਸਾਰੇ ਨੂੰ ਪੈ ਗਿਆ। ਚਲੋ ਹੁਣ ਇੱਥੇ ਬੀਬੀ ਬੈਠੂ ਤੁਹਾਡੇ ਨਾਲ, ਇੱਥੇ ਬੈਠੇ ਰਹੋ, ਖੜ ਜਾਓ। ਲੈ ਹੁਣ ਬੀਬੀ ਸਾਨੂੰ ਖਵਾਊਗੀ। ਬਹਿ ਜਾ। ਖੜ ਜਾ, ਹੱਥ ਨਾ ਮਾਰ ਦੇ ਮੁੰਡਾ, ਮਾੜੀ ਨਿਗਾਹ ਰੱਖੀਂ ਓਏ। ਚਲੋ ਚੱਲ ਬੀਬੀ ਬਹਿ ਜਾ। ਇਹਨਾਂ ਨੂੰ ਦੋਨਾਂ ਨੂੰ ਖਵਾ ਦੇ ਬੀਬੀ ਥੋੜਾ ਥੋੜਾ ਕੇਕ। ਇੱਥੇ ਬੀਬੀ ਦੇ ਬੁੱਕਲ 'ਚ ਬਹਿ ਜਾਈਂ।
ਇੱਥੇ ਬਹਿ ਜਾ ਤਾਂ, ਵਿਚਾਲੇ ਬਹਿ ਜਾ ਤਾਂ।
ਆਈ ਚਲੋ, ਆ ਦੇ ਬੀਬੀ ਸਾਨੂੰ ਦੋਨਾਂ ਨੂੰ ਖਵਾਊਗੀ, ਆ ਦੇਖੋ। ਆ ਦੇ ਬੀਬੀ ਖਵਾਊਗੀ। ਚੰਗਾ ਚਮਚੇ ਨਾਲ ਖਾ ਲੋ। ਆ ਲੈ ਚਮਚੇ ਨਾਲ ਖਵਾ ਦੇ ਚੰਗਾ ਬੀਬੀ। ਇਹਨੂੰ ਖਵਾ ਦੇ ਬੀਬੀ, ਇਹਨੂੰ ਖਵਾ ਦੇ। Happy birthday to, ਤੂੰ ਤਾਂ ਬੀਬੀ ਤੋਂ ਕੇਕ ਖਾ ਪਹਿਲਾਂ, ਤੇਰਾ ਜਨਮ ਦਿਨ ਆ ਤੁਹਾਡਾ ਦੋਨਾਂ ਦਾ। ਚੱਲ ਹੁਣ ਬੀਬੀ ਨੂੰ ਦੇ ਦੇ ਮਾੜਾ, ਤੂੰ ਮੂੰਹ ਚ ਪਾ ਦੇ ਪਰਮ ਚਮਚੇ ਨਾਲ, ਉਹ ਸਾਰਾ ਖਰਾਬ ਕਰੂਗਾ ਇਹ।
ਸਾਰਾ ਖਰਾਬ ਕਰੇਗਾ।
ਇਹ ਚੱਕ, ਬੀਬੀ ਨੂੰ ਵੀ ਦੇ ਕੇ ਆ ਹੁਣ ਮਾੜਾ ਕੁ ਤੂੰ। ਚਲੋ ਵੀ। ਹੇ, ਉਹ ਫੁੱਲ ਹੀ ਚੱਕ ਕੇ ਲੈ ਗਿਆ ਉਹ ਵਿੱਚੋਂ। ਤੇਰਾ ਡੈਡੀ ਆਊਗਾ ਹਜੇ ਪੁੱਤ, ਖੜ ਜਾ। ਹੁਣ ਤੇਰਾ ਡੈਡੀ ਆਉਂਦਾ ਵੇ, ਤੇਰਾ ਡੈਡੀ ਆਉਂਦਾ, ਤੇਰੇ ਡੈਡੀ ਨਾਲ ਫੋਟੋ ਕਰਾ। ਇਹ ਕੇਕ ਖਰਾਬ ਕਰੀ ਜਾਂਦਾ, ਫੜ ਲੈਣਾ ਮਾੜਾ ਕੁ। ਖੜ ਜਾ ਪੁੱਤ, ਖੜ ਜਾ। ਫਿਰ ਮੈਂ ਕੱਟ ਕੇ ਕੌਲੀ ਚ ਪਾ ਕੇ ਦੇਊਂਗੀ ਤੈਨੂੰ। ਇੱਕ ਮਿੰਟ। ਉਹ ਕੱਟ ਦੇ ਦੇ। ਲੈ, ਮੈਂ ਤੈਨੂੰ ਹੋਰ ਪੈਸੇ ਦੇਵਾਂ। ਇਹ ਲੈ, ਹੋਰ ਕਿਵੇਂ ਖਵਾਵਾਂ ਤੈਨੂੰ? ਚਲੋ ਭਾਈ, ਆਈ ਖੜ ਜਾ ਪੁੱਤ, ਆਈ ਬੈਠ।
ਆ ਹੈਪੀ ਬਰਥਡੇ। ਲੈ ਪੁੱਤ, ਮੈਂ ਦਿੰਦਾ, ਖੜ ਜਾ, ਖੜ ਜਾ, ਮੈਂ ਖਵਾਉਣਾ, ਖੜ ਜਾ। ਚੱਕ ਹੀ ਲੈ, ਮੈਂ ਤੈਨੂੰ ਹੋਰ ਪੈਸੇ ਦੇਵਾਂ, ਲੈ ਹੋਰ ਪੈਸੇ ਦੇਵਾਂ। ਆ ਦੇਖ, ਲੈ ਪੈਸੇ, ਆ ਲੈ ਪੁੱਤ। ਇਹ ਖੜ ਜਾ।
ਐ ਨਹੀਂ ਕਰਦੇ ਹੁੰਦੇ।
ਨਾ ਕੁਛ। ਲਓ ਜੀ। Happy birthday to you, happy birthday.
ਇਹ ਚਲੋ ਵੀ, ਹੁਣ ਪਰਮ ਦੀ ਵਾਰੀ। Happy birthday to you.
Happy birthday to you. ਠੀਕ ਹੈ।
ਚਲੋ।
ਹਾਂ, ਖਾ ਲਓ ਫਿਰ ਹੁਣ ਤੁਸੀਂ, ਚੰਗਾ।
ਡੈਡੀ, ਆ ਜਾਓ।
ਆ ਜਾਓ, ਕੇਕ ਖਾ ਲਓ ਭਾਈ।
ਆ ਗਏ ਜੀ, ਆ ਗਏ।
ਐਂ ਕਰੋ, ਤੁਸੀਂ ਇੱਥੇ ਬਹਿ ਜਾਓ।
ਖੁਸ਼ੇ, ਅੱਜ ਹੈਪੀ ਬਰਥਡੇ। ਖੁਸ਼ੇ ਨੂੰ ਚਾਅ ਚੜ੍ਹਿਆ ਪਿਆ ਨਾ ਖੁਸ਼ੇ।
ਖੜ ਜਾਓ, ਖੜ ਜਾਓ।
ਹਾਂ, ਲਿਆ ਕਰ।
ਪਹਿਲੀ ਹੱਲਾ ਬੋਲਦੇ।
ਤੂੰ ਐਂ ਕਰ ਪਾਲੀ, ਠੰਡੇ ਠੁੰਡੇ ਵੀ ਲਿਆ ਕੇ ਦੇ ਇਹਨਾਂ ਨੂੰ।
ਠੰਡੇ ਲਿਆਉਂਗੀ, ਪਹਿਲਾਂ ਕੇਕ ਖਾਓ ਤੁਸੀਂ।
ਮੈਂ ਪਾਣੀ ਪੀਣਾ।
ਹੈਂ?
ਪਾਣੀ ਵੀ ਲਿਆਉਣੀ ਆ ਮੈਂ।
ਪਾਣੀ, ਹਾਂ, ਠੰਡਾ ਲਿਆ ਕੇ ਦਿੰਦੀ ਉਹ ਤੈਨੂੰ ਮੰਮਾ।
ਮੈਂ ਨਹੀਂ, ਮੈਂ ਕੇਕ ਨਹੀਂ ਖਾਣੀ, ਮੇਰੀ ਉਹ ਕੇਕ ਉਹ ਪਈ ਹੈ।
ਹਾਂ, ਪਤਾ ਨੂੰ ਉਹ ਪਈ ਹੈ, ਕਹਿੰਦਾ ਮੇਰੀ ਕੇਕ।
ਹੁਣ ਇੰਨਾ ਕੁ ਟੁੱਟੀ ਇਹ ਬਾਜ ਲੱਗਿਆ ਹੋਇਆ।
ਚਲੋ।
ਵਿੱਚ ਹੀ।
ਦੇ ਦੇ ਮੈਨੂੰ ਪਾਣੀ।
ਮੰਮਾ ਠੰਡਾ ਲੈ ਕੇ ਆਉਂਦੀ ਆ।
ਮੰਮਾ ਲੈ ਕੇ ਆਉਣੀ ਠੰਡਾ।
ਮੰਮਾ, ਮੰਮਾ, ਮੰਮਾ।
ਪਹਿਲਾਂ ਕਿ ਹੈਪੀ ਬਰਥਡੇ ਟੂ you.
ਲਓ।
ਮੈਂ ਦੋ ਪੀਊਂਗਾ।
ਉਹ ਤਾਂ ਪੀ ਲਈ ਠੰਡਾ, ਠੰਡਾ ਲੈ ਕੇ ਆਉਂਦੀ ਮੰਮੀ। ਹਾਂ।
ਇੱਥੇ ਬੈਠ, ਮੈਂ ਲੈ ਕੇ ਆਉਂਦੀ।
ਹਾਂ, ਇੱਕ ਮਿੰਟ ਖੜ੍ਹ, ਠੰਡਾ ਲੈ ਕੇ ਆਉਂਦੀ ਐ ਉਹਨਾਂ ਗਲਾਸ ਰੱਖ ਲਿਓ। ਲਿਆ ਠੰਡਾ ਏ।
ਆ ਲਓ।
ਆ ਗਿਆ।
ਲਓ ਜੀ, ਲੈ ਖੁਸ਼, ਉਹ ਕਰ ਲਾ, ਬੀਬੀ ਨੂੰ ਵੀ ਦੇ ਦੇ, ਬੀਬੀ ਨੂੰ ਫੜਾ।
ਬੀਬੀ ਆਪੇ ਚੱਕ ਲੂ, ਖੜ ਜਾ ਪੁੱਤ, ਡੋਲ ਨਾ।
ਡੋਲਣਾ ਨਹੀਂ ਤੂੰ, ਬੀਬੀ ਆਪੇ ਚੱਕ ਲੂ।
ਬੀਬੀ ਆਪੇ।
ਉਹ ਚੱਕ ਲੈ ਬੀਬੀ ਨੇ, ਚੱਲ ਤੂੰ ਪਰਮ ਨੂੰ ਫੜਾ ਦੇ। ਆ ਲਓ, ਚਲੋ।
ਵੀ ਲੈ ਕੁਝ।
ਕਿਹਦਾ ਹੈਪੀ ਬਰਥਡੇ ਆ? ਤੇਰਾ ਹੈਗਾ? ਤੇ ਪੰਮ ਦਾ ਵੀ ਆ?
ਦੋਨਾਂ ਦਾ ਹੈ।
ਦੋਨਾਂ ਵੀਰਾਂ ਦਾ ਪੁੱਤ ਹੈ। ਕਿਤੇ ਕਹਿੰਦਾ ਕੇਕ ਲਿਆ ਕੇ ਦੇਈਂ ਡੈਡੀ, ਆ ਲਿਆਂਦਾ, ਲਿਆਂਦਾ ਕੇਕ।
ਇਹ ਤਾਂ ਠੰਡੀ ਹੈ।
ਲੈ ਕੇਕ ਲਿਆਂਦਾ। ਹਾਂ, ਠੰਡਾ ਪੁੱਤ, ਇਹ ਤਾਂ ਠੰਡਾ ਉਹਦੇ। ਹਾਂ।
ਠੰਡੀ ਹੋਊਗਾ, ਉਹਨੇ ਫਰਿੱਜ ਚੋਂ ਲਿਆਂਦਾ।
ਮੈਂ ਕਿਹਾ।
ਹੂੰ?
ਓਏ, ਕੌਣ ਚੱਕਣਗੇ ਆ ਕੀ?
ਲੈ ਪਰਮ, ਠੰਡੇ ਹੋਰ ਲਿਆ, ਠੰਡੇ ਹੋਰ ਲਿਆ।
ਹੁਣ ਮੈਂ ਪਾ ਕੇ ਨਾ।
ਡੈਡੀ।
ਹਾਂ।
ਜਿਹੜਾ ਤੁਹਾਨੂੰ ਮੈਂ ਉਦੋਂ ਸਮਾਨ ਆਖਿਆ ਸੀਗਾ, ਲਿਆਏ ਸੀਗੇ ਤੁਸੀਂ? ਉਹ ਲਿਆਓ, ਲਿਆਇਓ ਚੱਕ ਕੇ।
ਤਿਲ ਤੇ ਚੌਲ?
ਹਾਂ ਡੈਡੀ।
ਚੱਲ ਮੈਂ ਲਿਆਉਣਾ ਜਾ ਕੇ।
ਲਿਆਓ।
ਆ ਲੈ ਗੱਟੇ।
ਇਹਨਾਂ ਨੂੰ ਐਂ ਕਰੋ ਡੈਡੀ, ਕੌਲੀਆਂ 'ਚ ਪਾ ਲਓ, ਛੋਟੀਆਂ ਛੋਟੀਆਂ 'ਚ।
ਅੱਛਾ, ਕੌਲੀਆਂ 'ਚ ਪਾ ਕੇ ਫੇਰ ਲਿਆਵਾਂ ਕੌਲੀਆਂ 'ਚ ਪਾ ਕੇ?
ਹਾਂ, ਪਾ ਲਿਆਓ।
ਚੱਲ ਮੈਂ ਲਿਆਉਣਾ, ਮੈਂ ਅੰਦਰ ਕੌਲੀਆਂ 'ਚ ਪਾ ਕੇ।
ਪਾ ਲਿਆ।
ਆ ਲੈ।
ਲੈ ਡੈਡੀ, ਆ ਜਾਓ, ਆ ਜਾਓ, ਮੇਰੇ ਨਾਲ ਹੀ ਆ ਜਾਓ।
ਨਾਲ ਹੀ ਚੱਲਾਂ?
ਆ ਜਾਓ।
ਕੀ ਕਰੇਂਗਾ, ਦੱਸ ਤਾਂ ਦੇ।
ਤੁਹਾਨੂੰ ਆ ਜਾਓ, ਉੱਥੇ ਹੀ ਦੱਸੂੰਗਾ ਜੀ।
ਗੱਲ ਸੁਣ।
ਹਾਂ ਡੈਡੀ।
ਹੁਣ ਤੂੰ ਪਾਣੀ ਵੀ ਲੈ ਲਿਆ, ਹੁਣ ਕੀ ਕਰਾਂ?
ਆ ਜਾ ਯਾਰ, ਤੂੰ ਮੇਰੇ ਮਗਰ ਆ, ਤੈਨੂੰ ਉੱਥੇ ਹੀ ਦੱਸਦਾ, ਆ ਜਾ, ਕੋਠੇ ਤੇ ਆ ਜਾ।
ਕੋਠੇ ਤੇ ਕੀ ਕਰਾਂਗਾ ਤੂੰ?
ਆ ਤਾਂ ਜਾ।
ਤੇ ਐਂ ਤੂੰ ਕੋਠੇ ਤੇ ਕਰਾਏਂਗਾ ਤੂੰ?
ਆ ਤਾਂ ਯਾਰ ਡੈਡੀ, ਉੱਥੇ ਹੀ ਦੱਸੂ ਤੁਹਾਨੂੰ।
ਸਿਖਰ ਦੁਪਹਿਰਾ ਯਾਰ, ਗਰਮੀ ਇੰਨੀ ਆ, ਪਰਮ ਕੋਠੇ ਤੇ ਕੀ ਕਰਾਏਂਗਾ?
ਕਿਤੇ ਛਾਂ ਹੀ ਭਾਲ ਲਓ।
ਹੈਂ? ਮੈਨੂੰ ਦੱਸ ਤਾਂ ਸਹੀ ਕੀ ਕਰੇਂਗਾ?
ਉਰੇ ਆਇਓ।
ਹੈਂ?
ਉਰੇ ਆਇਓ।
ਆ ਲੈ ਆਪਦਾ ਸਮਾਨ ਸਾਂਭ, ਕੀ ਕਰਨਾ ਤੂੰ ਪਹਿਲਾਂ?
ਰੱਖੋ ਇਹਨਾਂ ਨੂੰ, ਇੱਥੇ ਰੱਖ।
ਆ ਲੈ, ਰੱਖ।
ਆ ਲੈ।
ਹਾਂ।
ਬਾਏ।
ਹਾਂ, ਦੱਸ ਕੀ ਕਰੇਂਗਾ ਹੁਣ ਇਹਦਾ?
ਇਹ ਮੈਂ ਇਹਨਾਂ ਨੂੰ ਪੰਛੀਆਂ ਨੂੰ ਪਾਊਂਗਾ ਇੱਥੇ।
ਅੱਛਾ, ਪੰਛੀਆਂ ਨੂੰ ਪਾਉਣਾ ਹੈ?
ਹਾਂ, ਪੰਛੀਆਂ ਨੂੰ ਪਾਊਂਗਾ।
ਆ ਕੇ ਤੇਰਾ।
ਇੱਥੇ, ਹਾਂ, ਤਾਂ ਪੰਛੀਆਂ ਨੂੰ ਤਿਲ ਤੇ ਆ। ਇੱਥੇ ਲੰਘਦੇ ਪੰਛੀ ਉਹ ਖਾ ਵੀ ਲਿਆ ਕਰਨਗੇ।
ਪਾ ਦੇ ਫਿਰ, ਪਾ ਦੇ।
ਉਰੇ ਰੱਖ ਦਿੰਦੇ ਆ।
ਪਾ ਦੇ। ਆ ਵੀ ਪਾਏਂਗਾ?
ਹਾਂ, ਇਹ ਵੀ ਪਾ ਦਵਾਂ।
ਪਾ ਦੇ ਫਿਰ, ਇੱਥੇ ਸਾਰੇ ਪਾ ਦੇ। ਨਾ, ਇਹ ਮੇਰੀ ਗੱਲ ਸੁਣ। ਮਾਰ ਦੂਰ ਦੂਰ ਤੇ ਹੀ ਸੁੱਟ ਦੇ ਪੁੱਤ ਫਿਰ।
ਹਾਂ ਡੈਡੀ, ਦੂਰ ਦੂਰ।
ਇੱਧਰ ਇੱਧਰ ਸੁੱਟ ਦੇ ਯਾਰ, ਦੂਰ ਦੂਰ। ਮਾਰ ਮਾਰ ਮੁੱਠੀਆਂ ਭਰ ਕੇ ਫਿਰ। ਅੱਛਾ, ਇਹ ਤਾਂ ਮੰਗਾਏ ਸੀ ਤੈਂ, ਹੈਂ?
ਹਾਂ ਡੈਡੀ, ਮੈਂ ਸਵਾ ਮਹੀਨਾ ਆਹ ਪਾਊਂਗਾ।
ਆ ਵੀ ਪਾ ਦੇ ਹੁਣ।
ਇਹ ਵੀ ਪਾਉਣੇ ਆ?
ਹਾਂ, ਪਾ ਦੇ। ਤੇ ਆ ਫਿਰ ਪਾਣੀ ਤੋਂ ਕਰਾਏਂਗਾ, ਪਾਣੀ ਕਾਹਦੇ ਵਾਸਤੇ?
ਪਾਣੀ ਵੀ ਪੰਛੀਆਂ ਨੂੰ ਰੱਖਿਆ।
ਅੱਛਾ ਵੀ।
ਅੱਜ ਤਾਂ ਮੇਰੇ ਕੋਲ ਹੋਰ ਭਾਂਡਾ ਨਹੀਂ ਸੀਗਾ, ਨਹੀਂ ਤਾਂ ਉਹ ਚ ਪਾ ਦਿੰਦਾ ਮੈਂ।
ਅੱਛਾ, ਵੀ ਇਹ ਇੱਥੋਂ ਉਹ ਆ ਕੇ ਨਾਲੇ ਆਹ ਦਾਣੇ ਚੁੱਕ ਲਿਆ ਕਰਨਗੇ, ਨਾਲੇ ਪਾਣੀ ਪੀ ਲਿਆ ਕਰਨਗੇ, ਹੈਂ?
ਹਾਂ।
ਹੈਂ?
ਹਾਂ।
ਇਹ ਤਾਂ ਵਧੀਆ ਸੋਚ ਹੈ ਪਰ ਯਾਰ, ਤੈਨੂੰ ਕਿਹਨੇ ਦੱਸਿਆ ਸੀ ਇਹ ਗੱਲ?
ਮੈਂ ਆ ਪਿਆ ਉਹਦੇ ਸੋਚੀ ਜਾਂਦਾ ਸੀਗਾ ਜੀ।
ਹਾਂ।
ਮੈਂ ਕੀ ਮੰਗਵਾਵਾਂ ਇਹਦਾ, ਤੇ ਮੇਰੇ ਦਿਮਾਗ ਚ ਆਈ, ਮੈਂ ਕਿਹਾ ਪੰਛੀਆਂ ਨੂੰ ਪੁੰਨ ਕਰਦੇ।
ਅੱਛਾ।
ਜਨਮ ਦਿਨ ਤੇ ਆਦੇ।
ਫਿਰ ਇਹ ਕਿੰਨਾ ਚਿਰ ਪਾਏਂਗਾ ਪਰਮ ਇਹ?
ਇਹ ਸਵਾ ਮਹੀਨਾ ਡੈਡੀ।
ਸਵਾ ਮਹੀਨਾ ਪਾਏਂਗਾ, ਅੱਛਾ।
ਹਾਂ, ਤਾਂ ਹੀ ਮੈਂ ਵੱਧ ਮੰਗਾਇਆ ਸਮਾਨ।
ਤਾਂ ਹੀ 5 ਕਿਲੋ ਮੰਗਾਈ ਬੈਠਾ ਹੈਂ।
ਹਾਂ।
ਚੱਲ ਠੀਕ ਹੈ, ਵਧੀਆ ਫਿਰ ਪਰਮ ਯਾਰ। ਚੱਲ ਠੀਕ ਹੈ, ਵੇਖ ਕਿੰਨੀ ਸੋਚ ਹੈ ਜਵਾਕ ਦੀ, ਵਧੀਆ ਯਾਰ ਇਹ ਤਾਂ, ਹਨਾ। ਇੱਕ ਥਾਂ ਨਾ ਪਾ, ਦੂਰ ਦੂਰ ਤੇ ਹੀ ਹਾਂ, ਚੱਲ ਬਸ ਫਿਰ।
ਦੂਰ ਦੂਰ ਤੱਕ ਹੀ ਪਾਉਂਗਾ। ਅੱਜ ਡੈਡੀ ਮੇਰਾ ਬਰਥਡੇ ਸੀਗਾ, ਤਾਂ ਕਰਕੇ ਤੁਸੀਂ ਸਮਾਨ ਵੀ ਲੇਟ ਲੈ ਕੇ ਆਏ ਹੋ, ਤਾਂ ਹੀ ਅੱਜ ਦੁਪਹਿਰਾ ਹੋ ਗਿਆ।
ਫਿਰ ਨਾਲੇ ਤਾਂ ਮੇਰੀ ਗੱਲ ਸੁਣ, ਇੰਨੇ ਦੁਪਹਿਰੇ ਨਾ ਤਾਂ ਹੁਣ ਕੋਈ ਕੀੜਾ ਮਕੌੜਾ ਬਾਹਰ ਆਉਂਦਾ, ਨਾ ਕੋਈ ਜਾਨਵਰ ਆਉਂਦਾ, ਹਨਾ।
ਆ ਸ਼ਾਮ ਨੂੰ ਆਉਣਗੇ, ਸ਼ਾਮ ਨੂੰ ਇੱਥੇ ਚੁੱਕ ਲੈਣਗੇ।
ਹਾਂ, ਫਿਰ ਹੁਣ ਤੂੰ ਵੀ ਤੜਕੇ ਸੁਨੇਹਾ ਪਤਾ ਕਰੇਂਗਾ ਵੀ?
ਹਾਂ ਡੈਡੀ, ਸਕੂਲ ਜਾਣ ਤੋਂ ਪਹਿਲਾਂ ਆਹੀ ਕੰਮ ਕਰਿਆ ਕਰੂੰ।
ਚੱਲ ਵਧੀਆ, ਚੰਗਾ ਪੁੱਤ, ਪਾ ਆ ਚੰਗਾ ਫਿਰ। ਅੱਜ ਤਾਂ ਹੁਣ ਤਾਂ ਧੁੱਪ ਹੈ, ਹੁਣ ਤਾਂ ਬਸ ਫਿਰ ਪਾ ਦੇ। ਤੇ ਨਾਲੇ ਮੇਰੀ ਗੱਲ ਸੁਣ, ਤੂੰ ਨਾ ਉਹਨਾਂ ਦੇ ਪਰਜਾ ਪਤਾ ਦੇ ਵਗ ਜੀਂ ਚੰਗਾ। ਕੋਈ ਨਾ ਉਹਦਾ ਭਾਂਡਾ ਲਿਆਈਂ ਦੂਜਾ, ਆਪਣੇ ਮਿੱਟੀ ਦਾ ਭਾਂਡਾ ਲਿਆਈਂ ਕੋਈ ਬਠਲੀ ਜਿਹੀ, ਉਹ ਇਹਦੇ ਚ ਨਾ ਪਾਣੀ ਪਾਇਆ ਕਰੀਂ, ਇਹ
ਆਹ ਤਾਂ ਹੋਰ ਹੈ ਹੀ ਨਹੀਂ ਸੀਗਾ, ਤਾਂ ਹੀ ਅੱਜ ਇਹ ਚ ਪਾਤਾ।
ਹਾਂ, ਇਹ ਚ ਤਾਂ ਪਾਣੀ ਤੱਤਾ ਹੋ ਜੂ, ਤਾਂ ਤੱਤਾ ਪਾਣੀ ਕਿਵੇਂ ਪੀਣਗੇ ਉਹ?
ਠੀਕ।
ਹਾਂ, ਚੱਲ ਠੀਕ ਹੈ, ਚੰਗਾ ਪੁੱਤ, ਆਇਆ।
ਆਇਓ।
ਪਰਮਾ, ਮੈਂ ਤੈਨੂੰ ਐਂ ਪੁੱਛਦਾ ਸੀ ਪੁੱਤ।
ਖੜ ਜਾ।
ਤੇ ਹੁਣ ਜਿਹੜੇ ਆਪਣੇ ਉਹ ਤੈਨੂੰ ਸਲਾਮੀ ਦੇ ਪੈਸੇ ਹੋਏ ਹੋਏ ਆ, ਮੰਨ ਲਾ 3000 ਰੁਪਏ ਤਾਂ ਬਣ ਹੀ ਗਿਆ ਹੋਊਗਾ।
ਹਾਂ।
ਤੇ ਉਹਨਾਂ ਦਾ ਫਿਰ ਕੀ ਕਰੇਂਗਾ ਪੁੱਤ ਤੂੰ?
ਉਹਨਾਂ ਡੈਡੀ, ਜੇ ਆਪਾਂ ਜਿੱਦੇ ਮਾਨਸਾ ਮੂਨਸਾ ਗਏ, ਹਨਾ, ਹਸਪਤਾਲ ਚ ਕਿਤੇ ਉਹ ਦਵਾਈ ਦਵੂਈ ਲੈਣੀ ਹੁੰਦੀ ਕਿਸੇ ਨੇ, ਨਹੀਂ ਹੁੰਦੇ, ਉਹਨਾਂ ਵਾਸਤੇ ਲੈ ਕੇ ਜਾਊਂ ਮੈਂ।
ਹਾਂ। ਅੱਛਾ, ਉੱਥੇ ਵੀ ਹਸਪਤਾਲ ਚ ਦਾਨ ਕਰਕੇ
ਹਾਂ, ਹਸਪਤਾਲ ਚ ਦਾਨ ਕਰਕੇ ਆਊਂ। ਨਾ ਆਪਾਂ ਦਿਖਾਵਾ ਵੀ ਨਹੀਂ ਕਰਦੇ, ਕਿਸੇ ਨੂੰ ਦੱਸਦੇ ਨਹੀਂ ਆਪਾਂ, ਬਸ ਦੇ ਕੇ ਆਵਾਂਗੇ।
ਚੱਲ ਵਧੀਆ ਹਨਾ, ਚੱਲ ਵਧੀਆ ਸੋਚ ਹੈ ਪੁੱਤ ਤੇਰੀ, ਵਧੀਆ ਹੈ, ਹਨਾ? ਜਿਵੇਂ ਹੁਣ ਮੇਰੀ ਗੱਲ ਸੁਣ, ਤੇਰੀ ਸੋਚ ਹੈ, ਹਰੇਕ ਬੰਦੇ ਦੀ ਐ ਸੋਚ ਹੋਣੀ ਚਾਹੀਦੀ ਹੈ, ਹਨਾ? ਜਦੋਂ ਜਨਮ ਦਿਨ ਹੋਵੇ, ਹਨਾ, ਜਨਮ ਦਿਨ ਵਾਲੇ ਦਿਨ, ਹਨਾ, ਤੇ ਵੀ ਆਪਾਂ ਕੇਕ ਵੀ ਕੱਟਦੇ ਆ, ਉਧਰ ਵੀ ਖਰਚਾ ਕਰਦੇ ਆ, ਤੇ ਅਗਲਾ ਕੋਈ
ਇੰਨਾ 100-200 ਰੁਪਏ ਹੋਰ ਖਰਚਾ ਵੀ ਫੇਰ ਕੀ ਹੁੰਦਾ?
ਹਾਂ, ਨਹੀਂ, ਮੇਰੀ ਗੱਲ ਸੁਣ, ਅਗਲਾ ਅੰਗਰੇਜ਼ੀ ਦੀਆਂ ਬੋਤਲਾਂ ਚੱਕ ਲਿਆਉਂਦਾ, ਉਧਰ ਮੀਟ ਸ਼ਰਾਬਾਂ ਵੰਡਦੇ, ਉਹ ਕਿੱਡਾ ਵੱਡਾ ਪਾਪ ਕਰਦੇ ਆ, ਹਨਾ? ਆਹ ਵਧੀਆ ਸੋਚ ਹੈ, ਹਨਾ? ਨਹੀਂ ਤਾਂ ਵਿਚਾਰੇ ਉਹ ਜਾਨਵਰ ਉਹ ਕਰ ਲੈਣਗੇ, ਹਨਾ, ਪੁੰਨ ਹੋ ਜਾਊਗਾ ਤੇ ਨਾਲੇ ਉਹ ਆਹ ਵੀ ਵਧੀਆ, ਤੇਰੀ ਸੋਚ ਵਧੀਆ ਹੈ, ਜਿਹੜੇ ਤੂੰ ਕਹਿੰਦਾ ਹਸਪਤਾਲ ਚ ਹੋਏ ਦੇ, ਚੱਲ ਕਿਸੇ ਨੂੰ, ਕਿਸੇ ਕੋਲੇ ਕਈ ਵਾਰ ਦਵਾਈ ਨੂੰ ਪੈਸੇ ਨਹੀਂ ਹੁੰਦੇ, ਉਹਨੂੰ ਪੈਸੇ ਦੇਈਂ ਤੇ ਨਹੀਂ ਦਵਾਈ ਲੈ ਕੇ ਦੇਈਂ, ਹਨਾ?
ਹਸਪਤਾਲ 'ਚ, ਹਾਂ। ਨਹੀਂ, ਦਵਾਈ ਲੈ ਕੇ ਦੇ।
Very good, very good. Jagsir Karamgarh channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਤੇ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜਿਵੇਂ ਅਸੀਂ ਕੇਕ ਦੀ ਕੱਟ ਕੇ ਵੀਡੀਓ ਬਣਾਈ ਹੈ, ਜਿਵੇਂ ਸਾਡੇ ਬੱਚੇ ਦੀ ਸੋਚ ਹੈ, ਹਰੇਕ ਬੱਚੇ ਦੀ ਇਦਾਂ ਹੀ ਸੋਚ ਹੋਣੀ ਚਾਹੀਦੀ ਹੈ। ਬੱਚੇ ਨੇ ਵੇਖ ਮੇਥੋਂ ਤਿਲ ਤੇ ਚੌਲ ਮੰਗਵਾਏ, ਵਧੀਆ ਸੋਚ ਹੈ। ਕਹਿੰਦਾ ਮੈਂ ਪੰਛੀਆਂ ਨੂੰ ਪਾਇਆ ਕਰੂੰਗਾ ਤੜਕੇ ਉੱਠ ਕੇ ਸਵਾ ਮਹੀਨਾ। ਵਧੀਆ ਸੋਚ ਹੈ। ਤੇ ਜਿਵੇਂ ਵੀਰੋ ਆਪਾਂ ਜਨਮ ਦਿਨ ਦੇ ਉੱਤੇ ਖਾਸੇ ਖਾਸੇ ਰੁਪਈਏ ਉਡਾ ਦਿੰਦੇ ਆ, ਹਨਾ, ਬੋਤਲਾਂ ਲਿਆਉਂਦੇ ਆ, ਹਨਾ, ਫਿਰ ਲੜਾਈਆਂ ਘੋਲ ਵੀ ਹੋ ਜਾਂਦੇ ਆ, ਬਾਹਲਾ ਕੁਛ ਹੋ ਜਾਂਦਾ ਹੁੰਦਾ ਹੈ। ਵੀ ਐਸ ਲੋਟ ਇਹ ਸੋਚ ਰੱਖਿਆ ਕਰੋ ਵੀ ਉਹ ਬੱਚੇ ਤੋਂ ਥੋੜ੍ਹਾ ਬਾਹਲਾ ਪੁੰਨ ਕਰਵਾਇਆ ਕਰੋ ਕਿ ਉਹਦੀ ਜ਼ਿੰਦਗੀ ਨੂੰ ਵਧੀਆ ਸੁੱਖ ਦਾ ਸਾਹ ਮਿਲੇ। ਤੇ ਫਿਰ ਮੈਂ ਉਹਨੂੰ ਪੁੱਛਿਆ ਵੀ ਜਿਹੜੇ ਸਲਾਮੀ ਵਾਲੇ ਪੈਸੇ ਸੀ, ਇਹਨਾਂ ਦਾ ਕੀ ਕਰਾਏਂਗਾ? ਉਹ ਕਹਿੰਦਾ ਮੈਂ ਹਸਪਤਾਲ ਦੇ ਵਿੱਚ ਜਿਹੜਾ ਕੋਈ ਮਰੀਜ਼ ਹੋਊਗਾ ਬਿਨਾਂ ਦਵਾਈ ਤੋਂ ਬੈਠਾ ਹੋਇਆ, ਉਹਨੂੰ ਮੈਂ ਦਵਾਈ ਲੈ ਕੇ ਦੇ ਦੂੰਗਾ ਤੇ ਜਾਂ ਮੈਂ ਉਹਨੂੰ ਕੋਈ ਖਾਣ ਪੀਣ ਨੂੰ ਲੈ ਦੂੰਗਾ। ਜਿਵੇਂ ਮੇਰੇ ਬੱਚੇ ਦੀ ਸੋਚ ਹੈ, ਹਰੇਕ ਬੱਚੇ ਦੀ ਐਦਾਂ ਹੀ ਸੋਚ ਹੋਣੀ ਚਾਹੀਦੀ ਹੈ। ਸਾਡੀ ਟੀਮ ਵੱਲੋਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਫੇਰ ਮਿਲਾਂਗੇ ਨਵੀਂ ਵੀਡੀਓ ਨਾਲ।